ਭਾਜੀ, ਰਾਤ ਕਿਤੇ ਚਾਰ ਵਜੇ ਆ ਕੇ ਨਾ ਇੱਥੇ ਇਹਨਾਂ ਦਾ ਸ਼ਟਰ ਕਿਸੇ ਚੀਜ਼ ਨੇ ਚੁੱਕੇ। ਸਵਿਫਟ ਗੱਡੀ ਸੀ। ਅੱਗੇ ਵੀ ਸ਼ਹਿਰ 'ਚ ਇਹਨੇ ਦੋ ਤਿੰਨ ਚੋਰੀਆਂ ਕੀਤੀਆਂ ਵਾ ਤੇ ਅ, ਰਾਤੀ ਫੇਰ ਉਹੀ ਗੱਡੀ ਆਈ ਆ। ਮ, ਲੰਘਣ ਵਾਲੇ ਦੱਸਦੇ ਆ ਵੀ ਉਹ ਹੱਥ ਨਾਲ ਨੰਬਰ ਲਿਖਿਆ ਸੀਗਾ ਤੇ ਕੋਈ ਨਾਕਾ ਨੁਕਾ ਨਹੀਂ ਸ਼ਹਿਰ 'ਚ, ਤੇ ਚਾਰ ਵਜੇ ਬੜੇ ਆਰਾਮ ਨਾਲ ਆਪਣੇ ਕੈਮਰੇ ਦੇ ਤਾਰਾਂ ਲਾ ਕੇ ਅੰਦਰੋਂ ਸਮਾਨ ਲੈ ਗਏ ਆ। ਪੁਲਿਸ ਆਈ, ਹੁਣ ਤਫਤੀਸ਼ ਕਰ ਰਹੀ ਹੈ ਵੀ ਅੰਦਰੋਂ ਕੀ ਕੀ ਲੈ ਕੇ ਗਏ। ਇਹਦਾ ਭਾਜੀ ਵੇਖੋ, ਸਾਰੇ ਪੰਜਾਬ 'ਚ ਬੁਰਾ ਹਾਲ, ਨਸ਼ੇ ਦਾ ਬੁਰਾ ਹਾਲ ਆ। ਨਸ਼ੇ ਕਰਕੇ ਜੋ ਮਰਜ਼ੀ ਲੋਕੀ ਕਰੀ ਜਾਂਦੇ ਆ, ਨਾ ਕੋਈ ਦੀ ਕੋਈ ਕਾਰਵਾਈ ਹੁੰਦੀ ਆ। ਜੋ ਮਰਜ਼ੀ ਆਪਣੀ ਮਰਜ਼ੀ ਕਿ- ਕੋਈ ਸਭ ਇਹਨੂੰ ਜੰਡਿਆਲੇ 'ਚ ਫਿਰੌਤੀਆਂ ਦੇ ਫੋਨ ਆਉਂਦੇ ਆ, ਕੋਈ ਚੋਰੀਆਂ ਹੋਈ ਜਾਂਦੀਆਂ ਵੀ ਵਾ, ਕੋਈ ਸ਼ਹਿਰ 'ਚ ਕੋਈ ਪੁਲਿਸ ਦਾ ਕੋਈ ਹੈ ਹੀ ਨਹੀਂ ਕੋਈ।
ਹੁਣ ਸਾਨੂੰ ਅਹ, ਸਵੇਰੇ ਫ- ਫੋਨ ਆਇਆ ਛੇ ਵਜੇ ਦੇ ਲਗਭਗ, ਉਹ ਆਪਣਾ ਬਾਜ਼ਾਰ ਮੁੰਡਾ ਵਾ ਕਰਿਆਨੇ ਵਾਲਾ, ਉਹਨੇ ਫੋਨ ਕੀਤਾ, ਉਹ ਆਂਦਾ ਜੀ ਤੁਹਾਡੀ ਦੁਕਾਨ ਦਾ ਸ਼ਟਰ ਭੱਜਾ। ਅਸੀਂ ਉਸੇ ਵੇਲੇ ਆ ਗਏ ਦੁਕਾਨ ਤੇ, ਭੱਜ ਕੇ ਆਏ ਆ। ਆਣ ਕੇ ਵੇਖਿਆ ਵਾ ਤੇ ਦੋਵੇਂ ਗੱਲੇ ਭੱਜੇ ਪਏ ਆ ਵੇਖੋ, ਤੇ ਵੀਹ ਤੋਂ ਪੰਜੀ ਹਜ਼ਾਰ ਰੁਪਈਆ ਹੈਗਾ ਇਹ, ਤੇ ਬਾਕੀ ਦੋ ਟੁੱਲੂ ਪੰਪ ਮੋਟਰਾਂ ਸੀ ਤੇ ਦੋ ਸਮਰਸੀਬਲ ਮੋਟਰਾਂ ਇੱਥੇ ਨਾਲ ਹੀ ਪਈਆਂ ਕਾਊਂਟਰ ਦੇ, ਉਹ ਚੁੱਕ ਕੇ ਲੈ ਗਏ। ਸਵਿਫਟ ਗੱਡੀ ਆ ਜਿਹੜੀ ਅੱਗੇ ਦੀਸ਼ੇ ਸ਼ਾਹ ਦੇ ਕਾਰਵਾਈ ਪਾਈ ਉਹਨਾਂ ਨੇ, ਉਹ ਗੱਡੀ ਆ ਜੀ, ਉਹ ਹੀ ਬੰਦੇ ਆ। ਦੀਸ਼ੇ ਸ਼ਾਹ ਦੀ ਚੋਰੀ ਹੋਈ ਆ ਥੋੜੇ ਦਿਨ ਪਹਿਲਾਂ, ਆ ਪੰਦਰਾਂ ਵੀਹ ਦਿਨ ਹੋਏ ਹਾਲੇ ਉਹਨਾਂ ਦੀ ਚੋਰੀ ਹੋਈ ਆ, ਉਹੋ ਹੀ ਬੰਦੇ ਆ, ਉਹ ਗੱਡੀ ਆ। ਉਹ ਉਦੋਂ ਵੀ ਇੱਥੇ ਖਿਲਾਰੀ ਲਿਆ ਕੇ ਇਹਨਾਂ ਨੇ, ਉਦੋਂ ਵੀ ਆ ਕਰਿਆਨੇ ਵਾਲੀ ਦੁਕਾਨ ਦਾ ਸ਼ਟਰ ਵੀ ਭੰਨਣਾ ਲੱਗਿਆ ਸੀ ਲਾਗੇ ਸੰਜੀਵ ਖਾਲ ਸਟੋਰ, ਉਹਦਾ ਕੈਮਰਾ ਉਦੋਂ ਤੋੜਿਆ ਸੀ। ਉਦੋਂ ਵੀ ਜਿਹੜਾ ਵਾ ਉਦੋਂ ਇਹਦਾ ਵੀ ਇਹਦੇ ਵੀ ਜਿੰਦਰੇ ਭੰਨਣ ਲੱਗੇ ਸੀ। ਤੇ ਆਪ ਸ਼ਿਵ ਸ਼ਕਤੀ ਕਰਿਆਨਾ ਸਟੋਰ, ਸੁੱਕੇ ਭਾਈ ਦੁਕਾਨ, ਇਹਨਾਂ ਦੇ ਭੰਨਣ ਲੱਗੇ ਸੀ, ਉਦੋਂ ਬਚਾਅ ਹੋ ਗਿਆ। ਫਿਰ ਦੀਸ਼ੇ ਸ਼ਾਹ ਕੇ ਚੋਰੀ ਕੀਤੀ ਆ। ਫਿਰ ਐਮ ਕੇ ਉਹ ਮੈਡੀਕਲ ਸਟੋਰ, ਉਹਨਾਂ ਦੇ ਪੈਸੇ ਲੈ ਡੇਢ ਲੱਖ ਡੇਢ ਲੱਖ ਰੁਪਈਆ ਉਹਨਾਂ ਦਾ ਲੈ ਕੇ, ਲੱਖ ਰੁਪਈਆ ਦੀਸ਼ੇ ਸ਼ਾਹ ਕੀ ਚੋਰੀ ਹੋਈ ਉਦੋਂ। ਆਹ ਹੁਣ ਸਾਡਾ ਵੀਹ ਪੰਜੀ ਹਜ਼ਾਰ ਰੁਪਈਆ ਲੈ ਗਏ ਆ, ਬਾਕੀ ਆ ਸਮਾਨ ਲੈ ਗਏ ਕੋਲ। ਤੇ ਬੜੀ ਸ਼ਰਮਨਾਕ ਹਰਕਤ ਆ ਜੰਡਿਆਲਾ ਦੀ, ਕੋਈ ਪੁਲਿਸ ਦੀ ਕਾਰਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਨਸ਼ਾ ਸ਼ਰੇਆਮ ਵਿਕਣ ਡਿਆ ਜੰਡਿਆਲੇ ਦੇ ਵਿੱਚ, ਬੜੇ ਬੁਰੇ ਹਾਲ ਆ।
ਛੇ ਵਜੇ ਅਸੀਂ ਆਣ ਕੇ ਵੇਖਿਆ ਤੇ ਸ਼ਟਰ ਟੁੱਟਾ ਪਿਆ ਸੀ ਤੇ ਇੱਥੋਂ ਭਾਜੀ ਹੁਣੀ ਆਏ ਆ, ਉਹਨਾਂ ਨੇ ਫੋਨ ਕੀਤਾ, ਇੱਥੇ ਕਰਿਆਨੇ ਦੀ ਦੁਕਾਨ ਹੈ ਉਹਨਾਂ ਦੀ ਲਾਗੇ, ਤੇ ਬਾਅਦ ਵਿੱਚ ਅਸੀਂ ਇੱਧਰੋਂ ਦੀ ਦੂਜੇ ਸ਼ਟਰ ਥਾਣੀ ਆਣ ਕੇ ਦੇਖਿਆ ਵਾ ਤੇ ਗੱਲੇ ਟੁੱਟੇ ਪਏ ਸੀ ਸਾਰੇ, ਤੇ ਸਮਾਨ ਵੀ ਗਾੜੀ ਪਿਆ ਸੀ, ਗੱਲੇ ਚੋਂ ਵੀ ਪੈਸੇ ਲੈ ਗਏ ਆ ਵੀਹ ਪੱਚੀ ਹਜ਼ਾਰ ਰੁਪਈਏ ਦੇ ਕਰੀਬ, ਤੇ ਬਾਕੀ ਸਮਾਨ ਹੀ ਤਿੰਨ ਚਾਰ ਮੋਟਰਾਂ ਹੀ ਗਾੜੀ ਕਾਊਂਟਰ ਤੇ ਪਈਆਂ ਨਿੱਕੀਆਂ, ਉਹ ਵੀ ਚੁੱਕ ਕੇ ਲੈ ਗਏ ਜੀ। ਤੇ ਇਸ ਕਰਕੇ ਅਸੀਂ ਤੇ ਇਹੋ ਚਾਹੁੰਦੇ ਹਾਂ ਜੀ ਇੱਥੇ ਕਾਰਵਾਈ ਸਖਤ ਤੋਂ ਸਖਤ ਹੋਵੇ। ਬਾਕੀ ਸਾਡੇ ਲਾਗੇ ਦੋ ਚੋਰੀਆਂ ਪਹਿਲੋਂ ਵੀ ਹੋ ਚੁੱਕੀਆਂ ਵਾ, ਹਾਲੇ ਸਿਰਫ ਮੰਨ ਲਓ ਵੀ ਮਹੀਨਾ ਨਹੀਂ ਹੋਇਆ, ਵੀਹ ਪੱਚੀ ਦਿਨ ਹੀ ਹੋਏ ਆ, ਲਾਗੇ ਗੁਆਂਢ ਚੋਰੀ ਹੋਈ ਹੈ ਬੀਜ ਵਾਲੇ ਦੇ ਦੀਸ਼ੇ ਸ਼ਾਹ ਹੋਣਾਂ ਦੇ ਜੀ, ਤੇ ਲੱਖ ਰੁਪਈਆ ਉਹਨਾਂ ਦੇ ਚੋਰੀ ਹੋਇਆ ਜੀ, ਪਰ ਕੋਈ ਪੁਲਿਸ ਕਾਰਵਾਈ ਕੋਈ ਕੁਛ ਨਹੀਂ ਹੋਇਆ, ਇੱਦਾਂ ਹੀ ਸਿਸਟਮ ਚੱਲੀ ਜਾਂਦਿਆ ਜੀ। ਮੋਟਰਸਾਈਕਲ ਵੀ ਰੋਜ਼ ਕੋਈ ਨਾ ਕੋਈ ਚੁੱਕਿਆ ਜਾਂਦਾ, ਲਾਗੇ ਹਸਪੀਟਲ ਆ ਜੀ, ਤੇ ਇੱਥੇ ਵੀ ਕੱਲ੍ਹ ਵੀ ਮੋਟਰਸਾਈਕਲ ਚੁੱਕਿਆ ਗਿਆ ਜੀ, ਤੇ ਸਾਹਮਣੇ ਸਾਡੇ ਗਲੀ 'ਚ ਆ ਪਹਿਲੋਂ ਆਏ ਜੀ, ਉੱਥੇ ਵੀ ਗਲੀ ਦੇ ਸਾਹਮਣੇ ਧਮਕੀ ਦਿੱਤੀ ਬੰਦਿਆਂ ਨੇ, ਉੱਥੇ ਵੀ ਗੋਲੀਆਂ ਚੱਲੀਆਂ ਜੀ, ਕੋਈ ਕਾਰਵਾਈ ਨਹੀਂ ਹੁੰਦੀ ਜੀ। ਇਸ ਕਰਕੇ ਅਸੀਂ ਤਾਂ ਕਹਿੰਦੇ ਨਿਆਂ ਮਿਲਣਾ ਚਾਹੀਦਾ ਜੀ, ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਭਾਜੀ ਇਤਲਾਹ ਮਿਲੀ ਸੀ ਵੀ ਇੱਦਾਂ ਇੱਕ ਸੈਂਟਰੀ ਦੀ ਦੁਕਾਨ ਆ, ਉੱਥੇ ਚੋਰੀ ਹੋਈ ਹੈ। ਮੌਕੇ ਤੇ ਆਏ ਆ ਜੀ, ਵੇਖਣ ਦੇ ਆ।
ਤੇ ਪਹਿਲਾਂ ਵੀ ਬੜੀਆਂ ਚੋਰੀਆਂ ਲੁਧਿਆਣੇ ਚ ਹੋਈਆਂ ਵਾ, ਇੱਥੇ ਨਾਲ ਹੀ ਦੋ ਪਹਿਲਾਂ, ਇੱਕ ਪਹਿਲਾਂ ਛੇ ਮਹੀਨੇ ਹੋਈਆਂ ਤੇ ਕੀ ਗੱਲ ਮੁਲਾਜ਼ਮ ਫੜੇ ਨਹੀਂ ਹੁੰਦੇ ਪੁਲਿਸ
ਵਿੱਚ ਆਪਣੇ ਮਗਰ ਹੀ ਆ ਜੀ, ਲੱਗੇ ਆ, ਟਰੇਸ ਹੋ ਜਾਣੇ ਆ, ਕਰ ਦਿੰਦੇ ਆ।
ਸੀਸੀ ਕੈਮਰੇ ਤੇ ਵੀ
ਚੈੱਕ ਕਰਨ ਦੇ ਭਾਜੀ ਜੀ, ਆਏ ਹੀ ਆ ਅਸੀਂ, ਚੈੱਕ ਕਰਕੇ ਫਿਰ ਵੇਖ ਦੱਸਦੇ ਆ। ਕੈਮਰੇ ਚੈੱਕ ਕਰਨੇ।
ਡੀਵੀਆਰ ਤੇ ਨਹੀਂ ਲੈ ਕੇ ਗਿਆ ਇੱਥੇ?
ਨਹੀਂ ਨਹੀਂ, ਡੀਵੀਆਰ ਹੈਗਾ ਜੀ, ਡੀਵੀਆਰ ਹੀ ਵੇਖਣ ਦੇ, ਉਹ ਮੁੰਡਾ ਕੋਈ ਆਪਰੇਟਰ ਬੁਲਾਇਆ ਵਾ ਤੇ ਵੇਖ ਲੈਂਦੇ ਆ।
ਕੀ ਕਾਰਵਾਈ ਕਰੋਗੇ?
ਕਾਰਵਾਈ ਜੀ ਆਪਣੇ ਮੌਕੇ ਤੇ ਆਏ ਆ, ਅਫਸਰਾਂ ਨੂੰ ਇਤਲਾਹ ਦੇਤੀ, ਆਉਂਦੇ ਆ ਸਾਰੇ, ਤੇ ਜੋ ਵੀ ਬਣਦੀ ਕਾਰਵਾਈ ਕਰਦੇ ਨੇ।